ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੰਗਿਆਣੇ ਨਵੇਂ ਦੇ ਵਿੱਚ, ਔਰ ਇਹ ਪਿੰਡ ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ। ਘਰੇਲੂ ਪਰਿਵਾਰ ਨਹੀਂ, ਇਸ ਟਾਈਮ ਮੈਂ ਕਾਕੇ ਬਰਾੜ ਬਾਈ ਦੇ ਘਰ ਦੇ ਵਿੱਚ ਮੈਂ ਮੌਜੂਦ ਹਾਂ। ਵਪਾਰ ਦਾ ਬਾਈ ਦਾ ਕੰਮ ਆ। ਚਾਰ ਜਾਨਵਰ ਆ ਬਾਈ ਦੇ ਕੋਲੇ ਮੌਜੂਦ ਮਿੱਤਰੋ। ਚਾਰਾਂ ਜਾਨਵਰਾਂ ਦੇ ਵਿੱਚੋਂ ਇੱਕ ਮੀਣੀ ਮੱਝ ਕੱਟੀ ਮਗਰ ਔਰ ਤਿੰਨ ਗਾਵਾਂ ਦਿਖਾਵਾਂਗੇ। ਭਾਅ ਤੁਹਾਡੇ ਫਿਰ ਲੈਣ ਦੇਣ ਵਾਲੇ ਹੋਣਗੇ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਨਾਲ, ਮਿਲਦੇ ਹਾਂ, ਸਾਰੀ ਜਾਣਕਾਰੀ ਲੈਣੇ। ਕਾਕੇ ਬਾਈ ਸਤਿ ਸ਼੍ਰੀ ਅਕਾਲ ਵੀਰੇ,
ਸਤਿ ਸ਼੍ਰੀ ਅਕਾਲ ਬਾਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਨੂੰ।
ਹੋਰ ਕੀ ਹਾਲ ਚਾਲ ਆ?
ਵਧੀਆ ਜੀ, ਬਹੁਤ ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ ਹਾਂਜੀ, ਰੱਬ ਨੇ ਕਿਰਪਾ ਕਰਤੀ ਸਾਰੀ ਦੁਨੀਆ ਤੇ, ਬਹੁਤ ਸੋਹਣਾ ਕਿਰਪਾ ਕੀਤੀ, ਬਚ ਗਏ ਜ਼ਿਮੀਂਦਾਰ ਬਾਈ।
ਮੀਂਹ, ਹਾਂ ਮੀਂਹ ਪੈ ਗਿਆ ਹਨਾ।
ਤੇ ਜ਼ਿਮੀਂਦਾਰ ਦੇ ਨਾਲ ਹੀ ਸਾਰਾ ਭੈਣ ਭਰਾ ਜੋ ਹੀ ਮਤਲਬ ਕਿ ਬਾਈ ਵਿਸਾਖਾ ਜ਼ਿਮੀਂਦਾਰ ਨਾਲ ਹੀ ਆ, ਇੱਥੋਂ ਧੁਰਾ ਚੱਲਦਾ ਫਸਲ ਤੋਂ, ਫਸਲ ਤੋਂ ਧੁਰਾ ਚੱਲਦਾ ਵੀਰੇ।
ਹੂੰ ਬਿਲਕੁਲ ਬਿਲਕੁਲ ਬਾਈ। ਹੂੰ ਬਹੁਤ ਸੋਹਣਾ ਹੋ ਗਿਆ ਯਾਰ ਕਰ।
ਬਹੁਤ ਵਧੀਆ ਕਿਰਪਾ ਕੀਤੀ ਰੱਬ ਨੇ, ਧੰਨਵਾਦ, ਸ਼ੁਕਰੀਆ ਗੁਜ਼ਾਰਾਂ ਬਾਈ, ਇੰਨਾ ਵੀ ਵਾਧੂ ਆ।
ਹੂੰ ਹੂੰ ਕਾਕੇ ਬਾਈ, ਜਿਹੜੀ ਆ ਗਾਂ ਕਾਲੀ ਖੜੀ ਆ ਕੱਟੀ ਦੇ ਮਗਰ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਘਟ ਹੁਣੇ ਮੈਂ ਸੱਟ ਕੇ ਆਇਆ ਹੱਡਾ ਰੋੜੀ 'ਚ ਵੱਛੀ ਮੇਰੇ ਕੋਲੇ ਬੋਲ ਦੇ ਵਿੱਚ ਆ, ਨੌ ਕਿਲੋ ਬੋਲਾ ਬਾਈ, ਰਾਸ ਹੋਈ ਹੈ ਡੰਨ ਜੇਰ ਜੂਰ, ਵੱਛੀ ਦੇ ਮੂੰਹ 'ਚ ਪਾਣੀ ਪੈ ਗਿਆ, ਵੱਛੀ ਬਹੁਤ ਤਗੜੀ ਸੀਗੀ, ਆਪਣੇ ਘਰੇ ਸੂਈ ਹੈ।
ਇੱਧਰਲੇ ਪਾਸ। ਠੀਕ ਆ, ਕੇ ਸੂਈ ਕੱਲ ਦੀ ਆ ਬਾਈ? ਠੀਕ ਆ, ਜੇਰ ਜੁਰ ਡਾਨਾ। ਠੀਕ ਆ ਬਾਈ, ਠੀਕ ਆ। ਰੇਟ ਬਾਈ ਇਹਦਾ ਕੀ ਰਹੂਗਾ ਵੀਰੇ?
ਰੇਟ ਦਾ ਇਹਦਾ ਤੀਹ ਹਜ਼ਾਰ ਰੁਪਈਆ ਰੇਟ ਹੈ।
ਠੀਕ ਆ, ਕੱਢੀ ਬਾਹਰੋਂ ਤੋਰੀ ਮਾੜਾ ਜਿਹਾ। ਲੈ ਵੀ ਮਿੱਤਰੋ, ਪਹਿਲੀ ਗੱਲ ਤਾਂ ਇਹ ਆ ਵੀ ਜੇ ਇਹਨੇ ਬਾਰਾਂ ਕਿਲੋ ਵੀ ਦੁੱਧ ਦੇਤਾ ਤੇ ਦੂਜੀਆਂ ਦੇ ਬੱਚੇ ਵਾਲੀਆਂ ਦੇ ਚੌਦਾਂ ਪੰਦਰਾਂ ਕਿਲੋ ਦੇ ਬਰਾਬਰ ਆ। ਕਿਉਂ ਬਰਾਬਰ ਆ? ਕਿਉਂਕਿ ਦੋ ਕਿਲੋ ਦਾ ਇੱਕ ਟਾਈਮ ਦਾ ਦੁੱਧ ਤੁਹਾਡਾ ਬਚ ਹੀ ਜਾਣਾ ਮਿੱਤਰੋ। ਤੇ ਵੈੜ ਚੰਗੀ ਆ, ਤੀਹ ਹਜ਼ਾਰ ਰੁਪਈਆ ਕੀਮਤ ਆ, ਤੇਰਾਂ ਚੌਦਾਂ ਕਿਲੋ, ਤੇਰਾਂ ਬਾਰਾਂ ਤੇਰਾਂ ਇੱਥੇ ਜੇ ਦੁੱਧ ਟੌਰਾਂ ਨਾਲ ਦਈ ਜਾਊਗੀ ਖਾ ਪੀ ਕੇ। ਸੂਈ ਸਵਾਈ ਆ ਮਿੱਤਰੋ, ਕੱਲ ਦੀ ਸੂਈ ਆ, ਉਹ ਗਾਂ ਵੀ ਤੁਹਾਨੂੰ ਦੱਸਦੀ ਆ। ਬਾਕੀ ਸਾਰੀ ਚੰਗੀ ਆ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ। ਜਿਹੜੇ ਭਰਾ ਨੇ ਸੱਜਰ ਜਾਂ ਤੋਕੜ ਗਾਂ ਲੈਣੀ ਆ, ਤੋਕੜ ਦੀ।
ਸੁਬਾਹ ਬੋਲਾ ਕੱਢਿਆ ਸਾਢੇ ਪੰਜ ਕਿਲੋ, ਮੈਂ ਕਿਉਂ ਪਿਆ।
ਠੀਕ ਆ ਬਾਈ, ਸੱਜਰ ਗਾਂ ਵਾ, ਥਣ ਚੰਗਾ ਲੱਗਾ ਹੋਇਆ ਵਾ ਮਿੱਤਰੋ। ਜੋ ਚੀਜ਼ ਆ ਉਹ ਤੁਹਾਡੇ ਸਾਹਮਣੇ ਆ। ਲੇਵੇ ਦੀ ਕੁਆਲਿਟੀ ਜਿੰਨੀ ਹੈਗੀ ਆ ਚੰਗੀ ਆ। ਅੱਠ ਨੌ ਕਿਲੋ ਬੌਲਾ ਇਹਦੇ ਥੱਲੇ ਰੈਡੀ ਆ। ਕੱਲ ਦੀ ਰਾਤ ਦੀ ਸੂਈ ਆ, ਵੱਛੀ ਇਹਦੀ ਬੱਚਾ ਸੀ ਜਿਹੜਾ ਉਹ ਚਲਾਣੇ ਪਾ ਗਿਆ। ਜੇਰ ਵਗੈਰਾ ਨੇ ਡਨ।
ਇਹਦਾ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਰੁਪਈਆ ਬਾਈ, ਮਾਨਤਾਨ ਇਹਦੇ ਵਿੱਚੋਂ ਬਾਈ।
ਹਾਂਜੀ, ਹੋਊਗਾ ਹੋਊਗਾ।
ਠੀਕ ਆ ਵੀਰੇ। ਲੈ ਵੀ ਮਿੱਤਰੋ, ਸੂਣ ਵਾਲੀ ਵੈੜ ਆ, ਦਿਨ ਲੈਂਦੀ ਆ ਹਜੇ ਕਰਮਾਂ ਵਾਲੀ। ਇਹ ਵੀ ਚੰਗਾ ਲੇਵਾ ਭਾਂਡਾ ਤਿਆਰ ਕਰਕੇ ਸੋਹਣੀ ਤਿਆਰ ਹੋ ਕੇ ਕਰਮ ਵਾਲੀ ਨੇ ਇਹਨੇ ਸੂਣਾ ਵਾ ਮਿੱਤਰੋ। ਨਸਲ ਦੇ ਵਿੱਚ ਵੀ ਚੰਗੀ ਆ, ਪ੍ਰਿੰਟ ਦੇ ਵਿੱਚ ਵੀ ਚੰਗੀ ਆ, ਜਾਤ ਵੀ ਚੰਗੀ ਆ ਜਿੰਨੀ ਹੈਗੀ ਆ। ਦੁੱਧ ਇਹਨੇ ਵੀ ਵਧੀਆ ਟੌਰਾਂ ਨਾਲ ਤੇਰਾਂ ਚੌਦਾਂ ਕਿਲੋ ਦੇਈ ਜਾਣਾ। ਗੱਲਬਾਤ ਲਈ ਨੰਬਰ ਲੈ ਲਾਂਗੇ ਆਪਾਂ ਭਰਾ ਦਾ। ਇਹ ਸੂਆ ਕਿੰਨਵਾਂ ਕਾਕੇ ਬਾਈ?
ਬਾਈ ਦੂਜਾ ਸੂਆ ਹੁੰਦੀ ਹੈ, ਛਿੱਗੀ ਆ ਮੂੰਹ।
ਠੀਕ ਆ, ਤੇ ਇਹਦਾ ਰੇਟ ਕਿੰਨਾ ਆਖਿਆ ਸੀ?
ਇਹਦਾ ਪੈਂਤੀ
ਪੈਂਤੀ ਹਜ਼ਾਰ ਰੁਪਈਆ। ਠੀਕ ਆ ਬਾਈ। ਤੇ ਬਾਈ ਆ ਮੀਣੀ ਮੱਝ ਵੀਰੇ?
ਸੱਠ ਹਜ਼ਾਰ ਰੁਪਈਏ ਦੀ ਬਾਈ। ਇਹ ਦੂਜੇ ਡੇਢ ਮਹੀਨੇ ਦੀ ਗੱਭ ਡੋਕਾ ਕੀਤਾ, ਅੱਠ ਵੀ ਕੀਤਾ, ਦੁੱਧ ਅੱਠ ਲੀਟਰ,
ਠੀਕ ਆ, ਦੁੱਧ ਵੀਰੇ? ਠੀਕ ਆ, ਕੱਟੀ ਇਹਦੇ ਮਗਰ ਆ ਜਿਹੜੀ ਬਾਈ?
ਕੱਟੀ ਇਹਦੇ ਮਗਰ ਟੀਕੇ ਦੀ
ਠੀਕ ਆ, ਮਿਲਦੀ ਕਿਵੇਂ ਆ ਬਾਈ?
ਬਾਈ। ਕੱਟੀ ਵਾਲਾ ਥਾਪੀ ਮਾਰਨਾ ਦਾਣਾ ਪਾਲਾ,
ਠੀਕ ਆ, ਤੇ ਸਿੰਗ ਹਿੱਲਦੇ ਕਿ ਨਹੀਂ ਦੋਵੇਂ?
ਸਾਈਕਲ ਨਹੀਂ ਹਿਲਦੇ ਬਾਈ, ਝੂਠ ਨਹੀਂ ਮਾਰਨਾ।
ਠੀਕ ਆ ਵੀਰੇ, ਢੇਲੀ ਆ ਫਿਰ ਮੀਣੀ ਨਹੀਂ। ਚਲ ਕੱਢੀ ਬਾਹਰ ਨੂੰ ਬਾਈ।
ਹਾਂ
ਲੈ ਵੀ ਮਿੱਤਰੋ, ਸਿੰਗ ਨਹੀਂ ਹਿੱਲਦੇ ਹੈ, ਮੀਣੇ ਵਾਲੇ ਢੇਲੀ ਆ ਇਹਨੂੰ ਕਹਿੰਦੇ, ਜਿਹੜੀ ਮੀਣੀ ਹੁੰਦੀ ਉਹਦੇ ਹਿੱਲਦੇ ਹੁੰਦੇ, ਢੇਲੀ ਹੁੰਦੀ ਉਹਦੇ ਹਿੱਲਦੇ ਨਹੀਂ ਹੁੰਦੇ।
ਹਾਂ, ਨੀਲੀ ਰਾਵੀ, ਨੀਲੀ ਰਾਵੀ ਚ ਪੈਂਦੀ ਆ।
ਪਰ ਆਪਣੇ ਕੱਦ ਕਾਠ ਵੱਲੋਂ ਝੋਟੀ ਚੰਗੀ ਆ, ਅੰਗ ਸਾਫ ਆ, ਲੇਵੇ ਭਾਂਡੇ ਵਾਲੀ ਸਾਫ ਸੁਥਰੀ ਆ।
ਹਾਂ,
ਬੱਚੇ ਚਾਹੇ ਤਾਂ ਤੁਸੀਂ ਨੀਲੀ ਦੇ ਲੈ ਲਿਓ, ਟੌਪ ਕਲਾਸ ਇਹ ਗੱਲ ਹੈਗੀ ਆ, ਕਿਉਂਕਿ ਮੈਂ ਦੀ ਅੱਖ ਚੰਗੀ ਆ, ਘਰਾਣਾ ਟਿਕਾਣਾ ਚੰਗਾ ਵਾ, ਮੈਂ ਦਾ ਹੱਡ ਬਹੁਤ ਚੰਗੇ ਦੀ ਮੈਂ ਆ, ਪੱਧਰੀ ਸਮੱਧਰੀ ਬਹੁਤ ਆ ਮੈਂ ਜਿੰਨੀ ਹੈਗੀ ਆ।
ਤੈਨੂੰ
ਡੇਢ ਮਹੀਨਾ ਹੋ ਗਿਆ ਗੱਬ ਡੋਕਾ ਕੀਤਾ ਹੋਇਆ, ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ ਗੀ ਇਹ। ਪਾਸ ਦੇ ਵਿੱਚ ਜਦੋਂ ਇਹਨੂੰ ਹੱਥ ਪਾ ਗਿਆ ਡਾਕਟਰ ਨੇ ਕਰਤੀ ਉਦੋਂ ਆਉਣੀ ਆ ਮਿੱਤਰੋ।
ਉਹ ਗਾਰੰਟੀ ਉਹ ਦੇਵਾਂਗੇ ਯਾਰ ਆਪਾਂ, ਸ- ਸੱਚੀ ਗੱਲ, ਕੋਈ ਬੰਦਾ ਨੰਬਰ ਨਾ ਦੇਵੇ ਉਹਨਾਂ ਦਾ, ਜਿੱਥੋਂ ਆਈ ਹੈ ਨੰਬਰ ਦੇਊਂਗਾ ਮੈਂ।
ਹਾਂ ਠੀਕ ਆ ਬਾਈ, ਠੀਕ ਆ, ਓਕੇ।
ਹਾਂ,
ਲੈ ਮਿੱਤਰੋ, ਨੰਬਰ ਦੇਊਗਾ ਬਾਈ, ਜਿੱਥੋਂ ਆਈ ਆ ਗੱਲਬਾਤ ਕਰ ਲਿਓ ਤੁਸੀਂ। ਅੱਠ ਕਿਲੋ ਦੁੱਧ ਦਾ ਸੱਠ ਹਜ਼ਾਰ ਰੁਪਈਆ ਰੇਟ ਆ ਮੈਂ ਦਾ, ਕੱਟੀ ਜਾਂਦੇ ਮਗਰ ਤੇ ਮੀਨੀ ਮੈਂ ਆ, ਟੇਲੀ ਮੈਂ ਆ। ਆ ਬਾਈ ਜਿਹੜੀ ਚਾਰ ਨੰਬਰ ਵਾਲੀ ਗਾਂ ਵੀਰੇ, ਕਿੰਨਾ?
ਤੇਈ ਹਜ਼ਾਰ ਰੁਪਇਆ ਰੇਟ ਆ ਬਈ ਦਾ।
ਤੇਈ ਹਜ਼ਾਰ ਬਾਈ।
ਹਾਂ ਹਾਂ,
ਸੂਣ ਵਾਲੀ ਆ ਵੀਰੇ, ਕਿੰਨੇ ਦਿਨ ਲੈਂਦੀ ਆ?
ਇਹ ਦਿਨ ਲਊਗੀ ਬਈ ਇਹ ਪੰਜ ਤੋਂ ਸੱਤ ਦਿਨ।
ਠੀਕ ਆ, ਜਰਸੀ 'ਚ ਪੈਂਦੀ ਆ ਹਨਾ।
ਹਾਂ,
ਹੂੰ ਲੈ ਮਿੱਤਰੋ, ਪੰਜ ਸੱਤ ਦਿਨ ਲੈ ਲਓ, ਦੁੱਧ ਇਹ ਵੀ ਦਸ ਗਿਆਰਾਂ ਕਿਲੋ ਦੇ ਦੂਗੀ ਟੋਰਨ।
ਠੰਡੀ ਸੀਲ ਜਮਾ।
ਹੂੰ ਜਰਸੀ ਵਾਲਾ ਪੱਖ ਇਹਦੇ ਮੂੰਹ ਤੇ ਵੱਧਦਾ, ਬਾਕੀ ਅੰਗ ਆ ਜਿਹੜਾ ਮਗਰਲਾ ਬੈਕ ਸਾਈਡ ਆ ਜਿਹੜੀ ਉਹ ਕ੍ਰਾਸ ਪਣ ਦੇ ਵਿੱਚ ਜਾਂਦੀ ਆ, ਤੇ ਬਾਕੀ ਸਾਫ ਸੁਥਰੀ ਆ ਜਿੰਨੀ ਹੈਗੀ ਆ ਕਰਮਾਂ ਵਾਲੀ, ਦੇਖ ਸਕਦੇ ਆ ਤੁਸੀਂ ਮਿੱਤਰੋ। ਲੇਵਾ ਭਾਂਡਾ ਚੰਗਾ ਵਾ, ਥਣ ਲੇਵੇ ਦੀ ਕੁਆਲਿਟੀ ਜਿੰਨੀ ਹੈਗੀ ਢਿੱਲੀ, ਦੁੱਧ ਦਸ ਗਿਆਰਾਂ ਕਿਲੋ ਬਾਰਾਂ ਦਈ ਜਾਊਗੀ, ਕਿਉਂਕਿ ਅੱਗੇ ਰੁੱਤ ਚੰਗੀ ਆ ਜਾਣੀ ਆ, ਇਹਨਾਂ ਦੀ ਰੁੱਤ ਆ ਜਾਣੀ ਆ ਗਾਈਆਂ ਦੇ ਅੱਗੇ ਕਰਮਾਂ ਵਾਲੇ।
ਮੈਂ ਮੈਂ ਆਏ ਜਿੱਧਰ ਮਰਜ਼ੀ ਬਹਿ,
ਠੀਕ ਆ ਬਾਈ, ਹਜੇ ਦੇਣਾ ਵੀ ਲੈ ਜਾਓ ਤੇ ਬਣ ਵੀ ਚੰਗੀ ਜਾਊ ਥਣੋਂ।
ਜਿੱਧਰ ਮਰਜ਼ੀ ਬਹਿ ਜਾ ਪਿੱਛੇ, ਕੋਈ ਪਤਾ ਹਟ ਨਹੀਂਗਾ।
ਹੂੰ ਠੀਕ ਆ ਬਾਈ।
ਦੁੱਧ ਕੀ ਚੌਦਾਂ ਪੰਦਰਾਂ ਕਿਲੋ।
ਹੂੰ ਤੇ ਕਾਕੇ ਬਾਈ ਨੰਬਰ ਦੇਈ ਕਰਾਂ ਦੀ ਵੀਰੇ।
ਮੇਰਾ ਨੰਬਰ ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ, ਅਠਾਈ ਨੌ ਇਕੱਤੀ।
ਅਠਾਨਵੇਂ ਇੱਕ ਸੰਤਾਲੀ ਅਠਾਈ ਨੌ, ਠੀਕ ਆ, ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ ਬਾਈ ਦਾ ਫੋਨ ਨੰਬਰ ਆ
ਹਾਂਜੀ, ਮੇਰੇ ਬਾਈ ਵੇਚਣ ਵਾਲੇ ਵੀ ਸੰਪਰਕ ਕਰਿਆ ਕਰੋ, ਜਿਹਨੇ ਵੇਚਣੇ ਪਸ਼ੂ ਉਹ ਮੇਰਾ ਸੰਪਰਕ ਕਰਿਆ ਕਰੋ।
ਜੀ। ਠੀਕ ਹੈ ਜੀ, ਧੰਨਵਾਦ ਬਾਈ ਗੱਲਬਾਤ ਲਈ। ਨੰਬਰ ਸਕਰੀਨ ਤੇ।